ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਗਰਮੀਆਂ ਦੀਆਂ ਛੁੱਟੀਆਂ ਭੈਣਾਂ ਇੰਜੋਏ ਕਰ ਰਹੀਆਂ ਹੋਣਗੀਆਂ, ਹੋਪ ਸੋ, ਹੈ ਨਾ? ਤੇ ਅੱਜ ਅਸੀਂ ਫਿਰ ਗਰਮੀਆਂ ਤੋਂ ਰਿਲੇਟਡ ਹੀ ਨਵੇਂ ਸੂਟਸ ਲੈ ਕੇ ਆਏ ਆ। ਤੇ ਥੋੜਾ ਅੱਜ ਅਸੀਂ ਆਪਣੀ ਪਲੇਸ ਚੇਂਜ ਕਰਤੀ ਆ। ਉਧਰ ਜਿੱਧਰ ਅਸੀਂ ਆਲਮੋਸਟ ਵੀਡੀਓ ਮੈਂ ਬਣਾਉਂਦੀ ਆ, ਉਧਰ ਅੱਜ ਲਾਈਟ ਨਹੀਂ ਸੀਗੀ, ਤਾਂ ਕਰਕੇ ਅਸੀਂ ਫਿਰ ਵੀਡੀਓ ਦੀ ਆਪਣੀ ਪਲੇਸ ਚੇਂਜ ਕਰਤੀ। ਅਸੀਂ ਅੱਜ ਆਪਣੇ ਡਾਈਨਿੰਗ ਏਰੀਆ ਤੇ ਬੈਠ ਕੇ ਵੀਡੀਓ ਬਣਾ ਰਹੇ ਹਾਂ, ਕਿਉਂਕਿ ਇੱਥੇ ਥੋੜਾ ਜਿਹਾ ਜਿਹੜਾ ਕਿ ਲਾਈਟ ਦਾ ਓਕੇ ਆ, ਤਾਂ ਕਰਕੇ। ਤੇ ਹਾਂਜੀ, ਤੇ ਤੁਸੀਂ ਸਾਰਿਆਂ ਨੇ ਦੇਖ ਲਿਆ ਹਨਾ, ਮੈਂ ਦੱਸਿਆ ਕਿ ਜਿਵੇਂ ਕਿ ਅੱਜ ਅਸੀਂ ਤੁਹਾਨੂੰ ਕਾਟਨ ਦੇ ਸੂਟ ਦਿਖਾਵਾਂਗੇ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਗਰਮੀ ਦੇ ਵਿੱਚ ਤਾਂ ਸਿਰਫ ਇੱਕ ਕਾਟਨ ਹੀ ਹੈ ਜਿਹੜਾ ਆਪਾਂ ਵੇਅਰ ਕਰ ਸਕਦੇ ਹਾਂ, ਹੋਰ ਕੱਪੜਾ ਜਿਹੜਾ ਆਪਾਂ ਵੇਅਰ ਨਹੀਂ ਕਰ ਸਕਦੇ ਹਨਾ। ਸਿਰਫ ਜਸਟ ਕਾਟਨ ਹੀ ਹੈ ਜਿਹੜਾ ਆਪਾਂ ਵੇਅਰ ਕਰਦੇ ਹਾਂ ਹਨਾ। ਤੇ ਮੈਂ ਬਹੁਤ ਫਾਈਨ ਕਾਟਨ ਲੈ ਕੇ ਆਈ ਹਾਂ ਔਰ ਜਿਹੜਾ ਪ੍ਰਾਈਸ ਆ, ਬਹੁਤ ਜ਼ਿਆਦਾ ਘੱਟ ਪ੍ਰਾਈਸ ਆ। ਤੁਹਾਨੂੰ ਇਹ ਸੂਟ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਮਿਲਣਗੇ। ਮੇਰੇ ਕੋਲ ਜਸਟ ਹਜੇ ਤਿੰਨ ਸੂਟ ਹੀ ਆ। ਮੈਂ ਤਿੰਨ ਸੂਟ ਇਸ ਕਰਕੇ ਤੁਹਾਨੂੰ ਦਿਖਾ ਰਹੀ ਹਾਂ, ਜੇ ਤੁਹਾਨੂੰ ਪਸੰਦ ਆਣਗੇ, ਮੈਨੂੰ ਇਹਦੇ ਆਰਡਰਸ ਆਣਗੇ ਇਹਨਾਂ ਸੂਟਾਂ ਦੇ, ਫਿਰ ਅਸੀਂ ਹੋਰ ਸਟਾਕ ਲੈ ਆਵਾਂਗੇ। ਕਿਉਂਕਿ ਕਈ ਵਾਰ ਕੀ ਹੁੰਦਾ, ਜਿਹੜੇ ਹੁਣ ਮੇਰਾ ਪਿਛਲਾ ਸਾਰਾ ਸਟਾਕ ਆ ਤਾਂ ਕਲੀਅਰ ਹੋ ਗਿਆ, ਜਿੰਨਾ ਮੈਂ ਵੀਡੀਓਜ਼ ਦੇ ਵਿੱਚ ਦਿਖਾਇਆ ਆਲਮੋਸਟ। ਤੇ ਉਹ ਵਾਲੇ ਸੂਟ ਥੋੜੇ ਜਿਹੇ ਕੁਝ ਪਾਰਟੀ ਵੇਅਰ ਵੀ ਸੀ, ਕੁਝ ਕਾਟਨ ਦੇ ਸੀਗੇ ਹਨਾ। ਜਿਹੜੇ ਮੇਰੇ ਹੈਂਡ ਵਰਕ ਆ, ਮਸ਼ੀਨ ਵਰਕ ਆ, ਉਹਨਾਂ ਦੇ ਤਾਂ ਚਲੋ ਆਰਡਰ ਆਪਾਂ ਨੂੰ ਆ ਹੀ ਰਹੇ ਆ। ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਮੇਰੇ ਬਣ ਗਏ ਹੋਏ ਆ ਸੂਟ, ਇੱਕ ਸੂਟ ਰਹਿ ਗਿਆ, ਉਹ ਮੈਂ ਤੁਹਾਨੂੰ ਜਲਦੀ ਦਿਖਾ ਦੂੰਗੀ। ਮੇਬੀ ਕੱਲ ਪਰਸੋਂ ਤੱਕ ਮੈਂ ਵੀਡੀਓ ਦੁਬਾਰਾ ਅਪਲੋਡ ਕਰ ਦੂੰਗੀ ਉਹ ਵਾਲੀ, ਪੰਦਰਾਂ ਜਾਂ ਸੋਲਾਂ ਤਾਰੀਖ ਤੱਕ ਅਪਲੋਡ ਹੋ ਜਾਏਗੀ ਮੇਰੀ ਉਹ ਵਾਲੀ ਵੀਡੀਓ। ਤੇ ਮੈਂ ਜਿਹੜੇ ਆਹ ਸੂਟਸ ਆ, ਇਹਨਾਂ ਦੇ ਸੂਟਾਂ ਦੀ ਗੱਲ ਕਰਾਂ ਹਨਾ, ਇਹ ਵਾਲੇ ਮੈਂ ਪ੍ਰਿੰਟ, ਮੈਨੂੰ ਡਿਮਾਂਡ ਆ ਰਹੀ ਸੀ ਕਿ ਥੋੜਾ ਵੱਡੇ ਪ੍ਰਿੰਟ ਵਾਲੇ ਸੂਟ ਦਿਖਾਓ, ਤੇ ਮੈਂ ਤਿੰਨ ਹੀ ਸੂਟ ਲੈ ਕੇ ਆਈ। ਉਹ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਆ। ਤੁਸੀਂ ਦੇਖ ਲਿਆ ਹੋਣਾ ਜਿਹੜਾ ਮੇਰਾ ਥੰਬਨੇਲ ਆ, ਕਿੰਨੇ ਮੈਂ ਇਹਨੂੰ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਵਾ। ਸਿਰਫ ਤਿੰਨ ਸੌ ਦਾ ਇਹ ਸੂਟ ਨੇ। ਮੈਂ ਪ੍ਰਾਈਸ ਤੁਹਾਨੂੰ ਪਹਿਲਾਂ ਹੀ ਦੱਸਤਾ ਇਹਨਾਂ ਸੂਟਾਂ ਦਾ। ਪੰਜ ਮੀਟਰ ਸੂਟ ਆ, ਠੀਕ ਹੈ, ਤਿੰਨ ਕਲਰ ਨੇ, ਮਤਲਬ ਕਿ ਅਲੱਗ-ਅਲੱਗ ਪ੍ਰਿੰਟ ਆ। ਤੇ ਚਲੋ ਮੈਂ ਤੁਹਾਨੂੰ ਆਪਣੇ ਇਹ ਵਾਲੇ ਸੂਟ ਦਿਖਾਨੀ ਆ। ਹਾਂਜੀ, ਜਿਹੜਾ ਮੇਰਾ ਫਰਸਟ ਸੂਟ ਆ ਹਨਾ, ਤੁਸੀਂ ਦੇਖ ਲਓ। ਮੈਂ ਤਾਂ ਹੀ ਇੱਥੇ ਬੈਠ ਕੇ ਵੀਡੀਓ ਬਣਾ ਰਹੀ ਹਾਂ, ਕਿਉਂਕਿ ਕਲਰ ਇੱਕਦਮ ਪਰਫੈਕਟ ਆ ਰਿਹਾ ਵਾ ਤੇ ਇੱਕਦਮ ਜਿਹੜਾ ਮਤਲਬ ਸਟੱਫ ਵਗੈਰਾ, ਪ੍ਰਿੰਟ ਵਗੈਰਾ ਸਾਰਾ ਓਕੇ, ਬਹੁਤ ਸੋਹਣਾ ਦਿਖ ਰਿਹਾ ਆ। ਇਹ ਮੇਰਾ ਫਰਸਟ ਪ੍ਰਿੰਟ ਆ ਤੇ ਇਹ ਜਿਹੜਾ ਸਟੱਫ ਆ, ਤੁਸੀਂ ਮੰਨੋਗੇ ਨਹੀਂ, ਬਹੁਤ ਜ਼ਿਆਦਾ ਫਾਈਨ ਸਟੱਫ ਆ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਇਹਨਾਂ ਤਿੰਨਾਂ ਸੂਟਾਂ ਦੀ ਹੀ ਪ੍ਰਾਈਸ ਤਿੰਨ ਸੌ ਰੁਪੀਸ ਆ। ਤਿੰਨ ਸੂਟ ਅਵੇਲੇਬਲ ਆ ਮੇਰੇ ਕੋਲ, ਪਰ ਜੇ ਅਗਰ ਮੈਨੂੰ ਇਹਨਾਂ ਦੇ ਆਰਡਰਸ ਜ਼ਿਆਦਾ ਤੋਂ ਜ਼ਿਆਦਾ ਆਣਗੇ, ਮੈਂ ਅਵੇਲੇਬਲ ਹੋਰ ਕਰਵਾ ਦੂੰਗੀ, ਪਰ ਹਜੇ ਮੈਂ ਤਿੰਨ ਹੀ ਸੂਟ ਦਿਖਾਉਂਗੀ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਗਰਮੀ ਜ਼ਿਆਦਾ ਵਾ, ਤਾਂ ਕਰਕੇ। ਚਲੋ ਮੈਂ ਤੁਹਾਨੂੰ ਇਹਦਾ ਜਿਹੜਾ ਦਿਖਾ ਰਹੀ ਹਾਂ, ਸਭ ਤੋਂ ਪਹਿਲਾਂ ਤਾਂ ਤੁਸੀਂ ਪ੍ਰਿੰਟ ਦੇਖ ਲਓ, ਠੀਕ ਹੈ। ਮੈਂ ਤੁਹਾਨੂੰ ਪ੍ਰਿੰਟ ਇਹਦਾ ਪੂਰਾ, ਇਹ ਆਲ ਓਵਰ ਸੂਟ ਹੈ, ਇਹਦਾ ਪ੍ਰਿੰਟ ਹੈ, ਆਫ ਵਾਈਟ ਕਲਰ ਦਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪ੍ਰਿੰਟ ਸੋਹਣਾ ਲੱਗ ਰਿਹਾ। ਤੇ ਜਿਹੜਾ ਇਹਦਾ ਸਟੱਫ ਵਾ, ਸੱਚੀ ਬਹੁਤ ਜ਼ਿਆਦਾ ਸੋਹਣਾ ਵਾ। ਤੇ ਇਹਦੇ ਵਿੱਚ ਆਫ ਵਾਈਟ ਤੇ ਲਾਈਟ ਬਰਾਊਨ ਕਲਰ ਦੇ ਜਿਹੜੇ ਫਲਾਵਰਸ ਆ, ਉਹਦੇ ਵਿੱਚ ਦੋ ਤਿੰਨ ਕਲਰ ਮਿਕਸ ਕੀਤੇ ਹੋਏ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਹਨਾ, ਤੁਹਾਨੂੰ ਦਿਖ ਰਿਹਾ ਵਾ। ਆ ਦੇਖੋ, ਜਿਵੇਂ ਆਹ ਕਲਰ ਇਹਦੇ ਵਿੱਚ ਦਿੱਤੇ ਹੋਏ। ਜਿਹੜਾ ਇਹ ਸਟੱਫ ਵਾ, ਕਾਟਨ ਦਾ ਸਟੱਫ ਆ, ਤੇ ਇਹ ਜਿਹੜਾ ਕਾਟਨ ਆ, ਬਹੁਤ ਜ਼ਿਆਦਾ ਫਾਈਨ ਕਾਟਨ ਆ। ਤੁਸੀਂ ਜ਼ੂਮ ਕਰਕੇ ਦੇਖ ਲਓ, ਜਿਵੇਂ ਆ ਦੇਖੋ, ਬਹੁਤ ਜ਼ਿਆਦਾ ਫਾਈਨ ਕਾਟਨ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੀ ਹਾਂ। ਬਹੁਤ ਸੋਹਣਾ ਕਾਟਨ ਦਾ ਸਟੱਫ ਹੈ ਇਹ, ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਣਾ ਸੂਟ ਤਿੰਨ ਸੌ ਦਾ ਮੈਂ ਤੁਹਾਨੂੰ ਦੱਸਤਾ ਹਨਾ। ਬਹੁਤ ਜ਼ਿਆਦਾ ਫਾਈਨ ਕਾਟਨ ਹੈ ਔਰ ਇਹ ਨਹੀਂ ਹੈ ਕਿ ਇਹ ਵਾਸ਼ ਤੋਂ ਬਾਅਦ ਸੂਟ ਖਰਾਬ ਹੋ ਜਾਏਗਾ। ਸੇਮ ਇਹੀ ਸੂਟ ਇੱਕ ਕਸਟਮਰ ਦਾ ਅਸੀਂ ਸਟਿਚ ਕੀਤਾ, ਕੋਰਡ ਸੈੱਟ ਸਟਿਚ ਕੀਤਾ ਵਾ, ਤੇ ਉਹ ਕੋਰਡ ਸੈੱਟ ਤੁਸੀਂ ਬਸ ਥੋੜੇ ਦਿਨਾਂ ਨੂੰ ਮੇਰੇ ਮਤਲਬ ਸਟਿਚ ਹੋਈ ਜਾਂਦਾ ਵਾ, ਮੈਂ ਆਪਣੇ ਇੰਸਟਾਗ੍ਰਾਮ ਤੇ ਪੇਜ ਤੇ ਪਾਉਂਗੀ, ਤੁਸੀਂ ਦੇਖ ਲਓ। ਇਹ ਸੇਮ ਆਹੀ ਕੋਰਡ ਸੈੱਟ ਆਪਾਂ ਕਸਟਮਰ ਦਾ ਸਟਿਚ ਕੀਤਾ। ਦੋ ਆਪਣੇ ਕੋਲ ਇਹ ਸਟੱਫ ਸੀਗੇ, ਮਤਲਬ ਕਿ ਇੱਕ ਆਹ ਹੈਗਾ, ਇੱਕ ਆਪਾਂ ਸਟਿਚ ਮਤਲਬ ਕਸਟਮਰ ਨੇ ਆਰਡਰ ਦਿੱਤਾ ਹੋਇਆ ਸੀ, ਤਾਂ ਕਰਕੇ ਅਸੀਂ ਦੋ ਲਿਆਏ ਸੀ, ਕਿਉਂਕਿ ਮੈਨੂੰ ਵੀ ਇਹ ਸੋਹਣਾ ਲੱਗਾ ਸੀ ਸਟੱਫ। ਮੈਂ ਕਿਹਾ ਚਲੋ ਦੋ ਲੈ ਲੈਂਦੇ ਆ ਤੇ ਇੱਕ ਆਪਾਂ YouTube ਤੇ ਵੀਡੀਓ ਪਾ ਦਾਂਗੇ। ਜੇ ਕਿਸੇ ਭੈਣਾਂ ਨੇ ਲੈਣਾ ਹੋਇਆ ਤਾਂ ਮੈਨੂੰ ਆਰਡਰ ਕਰ ਸਕਦੇ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਔਰ ਕਲਰ ਵੀ ਬਹੁਤ ਸੋਹਣਾ, ਡਿਫਰੈਂਟ ਜਿਹਾ ਕਲਰ ਆ, ਬਹੁਤ ਟ੍ਰੈਂਡ ਦੇ ਵਿੱਚ ਇਹ ਕਲਰ ਆ ਅੱਜ ਕੱਲ੍ਹ। ਤੇ ਆਫ ਵਾਈਟ ਤੇ ਤੁਹਾਨੂੰ ਪਤਾ ਆਲਵੇਜ਼ ਹੀ ਟ੍ਰੈਂਡ ਦੇ ਵਿੱਚ ਹੁੰਦਾ ਵਾ। ਤੇ ਜਿਹੜੇ ਕਸਟਮਰ ਨੇ ਇਹਦੇ ਇਹ ਸਾਡੇ ਕੋਲੋਂ ਕੋਰਡ ਸੈੱਟ ਬਣਾਇਆ ਵਾ, ਕੋਰਡ ਸੈੱਟ ਜਿਹੜਾ ਮੈਂ ਬਣਾਇਆ ਵਾ, ਉਹ ਅਸੀਂ ਬਣਾਇਆ ਆਫ ਵਾਈਟ ਕਲਰ ਦੀ ਲੈਸ ਦੇ ਨਾਲ, ਫਿਨਿਸ਼ਿੰਗ ਦੇ ਕੇ, ਡਿਜ਼ਾਈਨਿੰਗ ਦੇ ਕੇ। ਉਹ ਤੁਸੀਂ ਮੇਰੇ ਥੋੜੇ ਦਿਨਾਂ ਬਾਅਦ ਪੇਜ ਤੇ ਦੇਖ ਸਕਦੇ ਹੋ। ਤੇ ਤੁਸੀਂ ਇਹਦੀ ਸਲਵਾਰ ਸੂਟ ਵੀ ਬਣਾ ਸਕਦੇ ਹੋ, ਤੁਸੀਂ ਕੋਰਡ ਸੈੱਟ ਵੀ ਬਣਾ ਸਕਦੇ ਹੋ, ਤੁਸੀਂ ਜਿਵੇਂ ਪਾਕਿਸਤਾਨੀ ਸਲਵਾਰ ਨਾਲ ਵੀ, ਸਟ੍ਰੇਟ ਸਲਵਾਰ ਨਾਲ ਵੀ ਬਣਾ ਸਕਦੇ ਹੋ, ਜਿਵੇਂ ਮਰਜ਼ੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਜੇ ਭੈਣਾਂ ਜੇ ਕਿਸੇ ਨੇ ਲੈਣਾ ਹੋਇਆ ਤੇ ਤੁਸੀਂ ਇਹ ਦੇਖ ਲਓ, ਬਹੁਤ ਜ਼ਿਆਦਾ ਫਾਈਨ, ਬਹੁਤ ਹੀ ਜ਼ਿਆਦਾ ਫਾਈਨ ਸਟੱਫ ਆ। ਤੇ ਇੱਕ ਚੀਜ਼ ਮੈਂ ਹੋਰ ਦੱਸਦਾ, ਇਹ ਪੰਜ ਮੀਟਰ ਆਪਾਂ ਪੰਜ ਮੀਟਰ ਦਾ ਸੂਟ ਨਹੀਂ ਹੈ, ਇਹ ਸਵਾ ਤਿੰਨ ਮੀਟਰ ਦਾ ਸੂਟ ਹੈ। ਪਰ ਇਹ ਸਵਾ ਤਿੰਨ ਮੀਟਰ ਦਾ ਇਸ ਕਰਕੇ ਹੈ ਕਿਉਂਕਿ ਜਿਹੜਾ ਇਹਦਾ ਅਰਜ ਕਹਿੰਦੇ ਆ ਕਿ ਹਨਾ, ਜਿਵੇਂ ਹਿੰਦੀ ਦੇ ਵਿੱਚ, ਪੰਜਾਬੀ ਚ ਆਪਾਂ ਇਹਦਾ ਉਹ ਕਹਿ ਦਿੰਦੇ ਆ। ਤੇ ਆਹ ਦੇਖੋ, ਇਹ ਬਹੁਤ ਜ਼ਿਆਦਾ ਮਤਲਬ ਕਿ ਇਹਦੀ ਇਧਰੋਂ ਬਹੁਤ ਜ਼ਿਆਦਾ ਇਹਦੀ ਲੰਬਾਈ ਆ, ਤਾਂ ਤਾਂ ਕਿ ਇਹ ਜਿਹੜਾ ਆਪਣਾ ਸੂਟ ਆ ਤਿੰਨ ਮੀਟਰ 'ਚ ਬਣ ਜਾਏਗਾ। ਪਰ ਚਲੋ ਜਿਵੇਂ ਉਹ ਆਪਣੇ ਕੋਲ ਇਹ ਸੱਤ ਮੀਟਰ ਸੀਗਾ ਤੇ ਸੱਤ ਦੇ ਵਿੱਚੋਂ ਇਹ ਛੇ ਮੀਟਰ, ਸੌਰੀ, ਸੱਤ ਦੇ ਵਿੱਚੋਂ ਇਹ ਸਵਾ ਤਿੰਨ ਆ ਰਹਿ ਗਿਆ ਆਪਣੇ ਕੋਲ, ਬਾਕੀ ਜਿਹੜਾ ਸਟੱਫ ਸੀਗਾ ਉਹ ਉਹਦਾ ਕੋਟ ਸੈੱਟ ਬਣ ਰਿਹਾ ਆ। ਤੇ ਹਾਂਜੀ, ਹੈਲਦੀ ਕੋਈ ਭੈਣ ਹੋਵੇ ਉਹਦਾ ਵੀ ਬਣ ਜਾਊਗਾ, ਸਲਿਮ ਦਾ ਵੀ ਬਣ ਜਾਊਗਾ, ਮੀਡੀਅਮ ਜਿਹੜੇ ਕਿ ਮੇਰੇ ਵਰਗੇ ਹੋਣਗੇ ਹਨਾ, ਵੀ ਉਹਨਾਂ ਦਾ ਈਜ਼ੀਲੀ ਮਤਲਬ ਬਣ ਜਾਏਗਾ। ਕੱਪੜਾ ਖੁੱਲਾ ਡੁੱਲਾ, ਕੱਪੜੇ ਦੀ ਕੋਈ ਉਹ ਨਹੀਂ ਹੈ। ਤਿੰਨ ਸੌ ਰੁਪਏ ਦਾ ਇਹ ਆਪਣਾ ਸਿਰਫ ਤਿੰਨ ਸੌ ਰੁਪੀਸ। ਕਿਸੇ ਭੈਣ ਨੇ ਲੈਣਾ ਹੋਇਆ, ਮੈਂ ਤੁਹਾਨੂੰ ਫਿਰ ਦੁਬਾਰਾ ਦਿਖਾ ਰਹੀ ਹਾਂ, ਤੇ ਮੈਨੂੰ ਡੀਐਮ ਕਰ ਸਕਦੇ ਆ, ਕਮੈਂਟ ਕਰ ਸਕਦੇ ਆ, ਮੇਰੇ ਦਿੱਤੇ ਗਏ ਨੰਬਰ ਤੇ ਮੈਸੇਜ ਕਰ ਸਕਦੇ ਆ, ਤੇ ਮੈਂ ਇਹ ਉਹਨਾਂ ਨੂੰ ਭੇਜ ਦੂੰਗੀ। ਤੇ ਹਾਂਜੀ, ਤੇ ਜਿਹੜੀ ਇਹਦੀ ਡਿਲੀਵਰੀ ਚਾਰਜਿਸ ਲੱਗਣਗੇ, ਕਿਉਂਕਿ ਤਿੰਨ ਸੌ ਦਾ ਤਾਂ ਸੂਟ ਹੀ ਆ ਆਪਾਂ ਨੂੰ ਹਨਾ, ਤੇ ਜਿਹੜੇ ਇਹਦੇ ਸੌ ਪੰਜਾਹ ਜਿੰਨਾ ਵੀ ਡਿਲੀਵਰੀ ਚਾਰਜਿਸ ਲੱਗਦੇ ਆ ਕੋਰੀਅਰ ਦੇ, ਉਹ ਆਪਾਂ ਮਤਲਬ ਕਿ ਲਵਾਂਗੇ ਹਨਾ, ਵੀ ਫ੍ਰੀ ਸ਼ਿਪਿੰਗ ਨਹੀਂ ਹੈ, ਕਿਉਂਕਿ ਤਿੰਨ ਸੌ ਦਾ ਸੂਟ ਹੈ, ਇਸ ਕਰਕੇ ਇਹਦੇ ਵਿੱਚ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਹੈ। ਇਸ ਕਰਕੇ ਆਪਾਂ ਇਹਦੇ ਵਿੱਚ, ਕਿਉਂਕਿ ਕਈ ਸੂਟ ਹੁੰਦੇ ਆ ਉਹ ਆਪਾਂ ਇੰਕਲੂਡ ਕਰ ਦਿੰਨੇ ਆ ਹਨਾ, ਤਾਂ
ਕਰਕੇ ਆਪਣਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਮੈਂ ਫਿਰ ਦੁਬਾਰਾ ਦਿਖਾਤਾ ਦੋ ਤਿੰਨ ਵਾਰੀ। ਜੇ ਕਿਸੇ ਨੇ ਭੈਣ ਨੇ ਲੈਣਾ ਹੋਇਆ ਤੇ ਮੈਨੂੰ ਦਿੱਤੇ ਗਏ ਨੰਬਰ ਤੇ ਮੈਸੇਜ ਕਰ ਸਕਦੇ, ਠੀਕ ਹੈ। ਤਿੰਨ ਸੌ ਦਾ ਸੂਟ ਹੈ, ਸਵਾ ਤਿੰਨ ਮੀਟਰ ਦਾ ਸੂਟ ਹੈ, ਪਰ ਇਹਦਾ ਅੱਗੇ ਵੱਡਾ ਵਾ, ਤਾਂ ਕਰਕੇ ਇਹ ਆਪਣਾ ਖੁੱਲ੍ਹਾ ਡੁੱਲਾ ਈਜ਼ੀਲੀ ਸੂਟ ਬਣ ਜਾਏਗਾ, ਠੀਕ ਹੈ। ਕੱਲ੍ਹ ਨੂੰ ਜੇ ਕਿਸੇ ਭੈਣ ਮੰਗਵਾਉਣੀ ਹੋਵੇ, ਸਵਾ ਤਿੰਨ ਮੀਟਰ, ਮੈਂ ਪਹਿਲੀ ਤਾਂ ਕਰ ਲਿਓ ਜਿਹੜੀ ਭੈਣ ਮੰਗਾਈ ਗਈ ਸੀ, ਮੈਂ ਦੱਸ ਚੁੱਕੀ ਹਾਂ, ਸਵਾ ਤਿੰਨ ਮੀਟਰ ਹੈ, ਖੁੱਲੇ ਡੁੱਲਾ ਕੱਪੜਾ।
ਵਾ ਅੱਜ ਵੱਡਾ ਵਾ, ਈਜ਼ੀਲੀ ਮੋਟੇ ਬੰਦੇ ਦਾ ਵੀ ਬਣ ਜਾਊਗਾ, ਸਲਿਮ ਦਾ ਵੀ ਬਣ ਜਾਊਗਾ, ਨਾਰਮਲ ਦਾ ਵੀ ਬਣ ਜਾਊਗਾ। ਮੈਂ ਇਹ ਗੱਲ ਦੁਬਾਰਾ ਰਿਪੀਟ ਕਰਦੀ ਹਾਂ, ਠੀਕ ਹੈ। ਇਹ ਆਪਣਾ ਸੀ ਫਰਸਟ ਸੂਟ ਤੇ ਹੁਣ ਮੈਂ ਤੁਹਾਨੂੰ ਆਪਣਾ ਸੈਕਿੰਡ ਸੂਟ ਦਿਖਾਨੀ ਆ। ਇਹ ਥੋੜਾ ਜਿਹਾ ਨਾ ਹੈ, ਤਿੰਨੋਂ ਸੂਟ ਕਾਟਨ ਦੇ ਆ, ਪਰ ਥੋੜਾ ਥੋੜਾ ਜਿਹਾ ਸਟੱਫ ਦੇ ਵਿੱਚ ਫਰਕ ਹੈ। ਉਹ ਉਹ ਦਰਦਰਾ ਕਾਟਨ ਸੀਗਾ, ਠੀਕ ਹੈ। ਥੋੜਾ ਜਿਹਾ ਜਿਵੇਂ ਕਹਿ ਲਓ ਕਿ ਆਪਾਂ ਕਹਿ ਲੈਂਦੇ ਹੁੰਦੇ ਆ ਬਰਬਰੀ ਵੀ ਨਹੀਂ ਕਹਿ ਸਕਦੇ, ਇਹ ਬਰਬਰੀ ਥੋੜਾ ਹੋਰ ਸਟੱਫ 'ਚ ਆ ਗਿਆ। ਇਹ ਮਤਲਬ ਜਿਹੜਾ ਪਹਿਲਾਂ ਦਿਖਾਇਆ ਮੈਂ, ਕਾਟਨ ਸਟੱਫ 'ਚ ਆ ਗਿਆ। ਇਹ ਆਪਣਾ ਹਲਕੀ ਕਾਟਨ ਦੇ ਵਿੱਚ, ਬਿਲਕੁਲ ਹੀ ਲਾਈਟ weight cotton ਦੇ ਵਿੱਚ, ਬਿਲਕੁਲ ਹੀ ਹਲਕਾ ਸੂਟ ਹੈ ਜਿਹੜਾ ਆਪਣਾ ਇਹ ਸੈਕਿੰਡ ਸੂਟ ਹੈ, ਠੀਕ ਹੈ। ਇਹ ਹੈਗਾ ਵਾ ਪਰਪਲ ਪਰਪਲ ਟੋਨ ਜੀ ਹੈ ਇਹਦੀ, ਪੂਰਾ ਐਗਜ਼ੈਕਟ ਕਲਰ ਵੀਡੀਓ 'ਚ ਆ ਰਿਹਾ, ਸੇਮ ਆਹੀ ਕਲਰ ਆ। ਤੇ ਇਹਦੇ ਉੱਤੇ ਚਿੜੀਆਂ ਦੀ ਚਿੜੀਆਂ ਬਣੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਪ੍ਰਿੰਟਿੰਗ ਇਹਦੀ ਬਹੁਤ ਸੋਹਣੀ ਹੈ, ਦੇਖ ਸਕਦੇ ਹੋ, ਆ ਦੇਖੋ। ਤੇ ਬਹੁਤ ਹੀ ਜ਼ਿਆਦਾ ਵਿੱਚ ਨਾ ਲਾਈਨਸ, ਛੋਟੀਆਂ ਛੋਟੀਆਂ ਲਾਈਨਸ ਵੀ ਬਣੀਆਂ ਹੋਈਆਂ ਵਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਉਲਟੇ ਦੇ ਵਿੱਚ ਵੀ ਦਿਖਾ ਦਿੰਨੀ ਹੈ। ਇਹਦਾ ਬੈਕ ਸਾਈਡ ਆ, ਆਦੇ ਅੰਦਰਲੀ ਸਾਈਡ ਆਏਗਾ ਇਹ, ਇਦਾਂ ਨਾ ਇਹਦੇ ਡਿਜ਼ਾਈਨਸ ਬਣੇ ਹੋਏ ਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਇਹ ਜਿਹੜਾ ਸਟੱਫ ਆ ਪੰਜ ਮੀਟਰ ਹੈ, ਇਹ ਪੰਜ ਮੀਟਰ ਸਟੱਫ ਆ ਤੇ ਆਪਣਾ ਚਿੜੀਆਂ ਵਾਲਾ ਪ੍ਰਿੰਟ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਐਜ਼ it is video ਦੇ ਵਿੱਚ ਆ ਰਿਹਾ ਵਾ ਇਹ ਕਲਰ ਨਾ। ਜ਼ੂਮ ਕਰਕੇ ਦਿਖਾਉਣੀ ਆ ਮੈਂ ਤੁਹਾਨੂੰ ਜਿਹੜੀਆਂ ਲਾਈਨਾਂ ਦਿੱਤੀਆਂ ਹੋਈਆਂ ਵਾ। ਥੋੜੀ ਤਾਂ ਆਹ ਸ਼ਿਮਰ ਟੋਨ ਦੇ ਵਿੱਚ ਬਰੀਕ ਬਰੀਕ ਸ਼ਾਈਨਿੰਗ ਵਾਲੀ ਲਾਈਨ ਦਿੱਤੀ ਹੋਈ ਆ ਤੇ ਇੱਕ ਆਹ ਥ੍ਰੈਡ ਨਾਲ ਲਾਈਨਿੰਗ ਦਿੱਤੀ ਹੋਈ ਹੈ, ਤੁਹਾਨੂੰ ਦਿਖ ਰਹੀ ਆ, ਹਨਾ। ਤੇ ਤੁਸੀਂ ਇਹ ਆਪਣਾ, ਮੈਂ ਤੁਹਾਨੂੰ ਇੱਕਦਮ ਜ਼ੂਮ ਕਰਕੇ ਦਿਖਾ ਰਹੀ ਹਾਂ ਤੇ ਵੀਡੀਓ ਦੇ ਵਿੱਚ ਜਿਹੜਾ ਕਲਰ ਸ਼ੋ ਹੋ ਰਿਹਾ, same as it is colour ਆ, ਕੋਈ ਚੇਂਜਸ ਨਹੀਂ ਆ। ਤੁਸੀਂ ਇਹਦੀਆਂ ਚਿੜੀਆਂ ਵੀ ਵੇਖ ਸਕਦੇ ਹੋ। ਆ ਦੇਖੋ, ਇਹਦੀਆਂ ਚਿੜੀਆਂ ਤੁਹਾਨੂੰ ਨਜ਼ਰ ਆ ਰਹੀਆਂ। ਜਿਹੜੀ ਪ੍ਰਿੰਟਿੰਗ ਆ, ਬਹੁਤ ਸੋਹਣੀ ਪ੍ਰਿੰਟਿੰਗ ਕੀਤੀ ਹੋਈ ਆ ਤੇ ਤੁਸੀਂ ਲੈ ਸਕਦੇ ਹੋ, ਹਨਾ। ਜੇ ਕਿਸੇ ਭੈਣ ਨੇ ਲੈਣਾ ਹੋਇਆ, ਪੰਜ ਮੀਟਰ ਸਟੱਫ ਆ, ਲੈਸਾਂ ਲੂਸਾਂ ਲਾ ਕੇ ਸਾਡੇ ਕੋਲੋਂ ਵੀ ਸਟਿਚ ਕਰਾ ਸਕਦੇ ਹੋ, ਕੱਲਾ ਸਟੱਫ ਵੀ ਮੰਗਾ ਸਕਦੇ ਹੋ। ਤਿੰਨ ਸੌ ਦਾ ਸੂਟ ਆ ਤੇ ਮੈਨੂੰ ਨਹੀਂ ਲੱਗਦਾ ਤਿੰਨ ਸੌ ਦਾ ਇੰਨਾ ਵਧੀਆ ਸਟੱਫ ਮਾਰਕੀਟ 'ਚ ਮਿਲੇਗਾ। ਘੱਟੋ ਘੱਟ ਨਹੀਂ ਪੰਜ ਸੌ ਤੋਂ ਘੱਟ ਤਾਂ ਇਹ ਮਿਲਣਾ ਹੀ ਨਹੀਂ ਆ। ਪੰਜ ਸੌ ਤਾਂ ਮੈਂ ਹਜੇ ਵੀ ਘੱਟ ਕਹਿ ਤਾ, ਛੇ ਸੱਤ ਸੌ ਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਉਸ ਕਰਕੇ ਕਾਟਨ ਵੀ ਤੁਹਾਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਹੋਈ ਆ। ਤੇ ਪੰਜ ਸੌ ਦਾ ਤਾਂ ਨਾਰਮਲੀ ਸੂਟ ਆਉਂਦਾ ਵਾ, ਛੇ ਸੱਤ ਸੌ ਤੋਂ ਮਤਲਬ ਘੱਟ ਇਹ ਮਿਲਣਾ ਨਹੀਂ ਆ ਸਟੱਫ ਤੁਹਾਨੂੰ। ਪੰਜ ਮੀਟਰ ਦਾ ਸਟੱਫ ਹੈ, ਸਟੱਫ ਇੱਕਦਮ ਫਾਈਨ ਆ, ਸਟੱਫ ਦੀ ਆਪਾਂ ਸੌ ਪਰਸੈਂਟ ਗਰੰਟੀ ਲੈਂਦੇ ਹਾਂ, ਠੀਕ ਹੈ। ਇਹ ਸੀ ਆਪਣਾ ਸੈਕਿੰਡ ਸੂਟ। ਜੇ ਕਿਸੇ ਭੈਣ ਨੇ ਲੈਣਾ ਹੋਇਆ ਤੇ ਦਿੱਤੇ ਗਏ ਨੰਬਰ ਤੇ ਮੈਨੂੰ ਡੀਐਮ ਕਰ ਸਕਦੇ ਆ, ਠੀਕ ਹੈ। WhatsApp ਕਾਲ ਕਰ ਸਕਦੇ ਆ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਤੇ ਮੈਸੇਜ ਜਦ ਮਰਜ਼ੀ ਕਰ ਸਕਦੇ ਆ, ਉਹ ਜਦੋਂ ਵੀ ਅਸੀਂ ਦੇਖਾਂਗੇ ਤੇ ਰਿਪਲਾਈ ਕਰ ਦਾਂਗੇ, ਜੇ ਕਿਸੇ ਭੈਣ ਨੇ ਲੈਣਾ ਹੋਇਆ, ਠੀਕ ਹੈ। ਤੇ ਤੁਸੀਂ ਆਪਣਾ ਇਹ ਜਿਹੜਾ ਸਟੱਫ ਹੈ, ਇਹ ਸਾਡੇ ਕੋਲੋਂ ਲੈ ਸਕਦੇ ਹੋ। ਹਾਂਜੀ, ਇਹ ਇਹ ਮੇਰੇ ਕੋਲ ਇੱਕ ਇੱਕ ਪੀਸ ਹੈ। ਆਪਾਂ ਇਹਦੇ ਨਾਲ ਦੇ ਹੋਰ ਜਦੋਂ ਆਰਡਰ ਆਣਗੇ, ਹੋਰ ਲੈ ਆਵਾਂਗੇ, ਠੀਕ ਹੈ। ਤੁਸੀਂ ਆਪਣਾ, ਹਜੇ ਮੈਂ ਤੁਹਾਨੂੰ ਸੈਂਪਲ ਦਿਖਾ ਰਹੀ ਹਾਂ ਕਿ ਹਾਂ ਇਹ ਵਾਲੇ ਹੈਗੇ ਆ ਪ੍ਰਿੰਟ, ਜੇ ਕਿਸੇ ਭੈਣਾਂ ਨੇ ਲੈਣੇ ਹੋਏ ਤੇ ਆਪਣੇ ਕੋਲ ਲੈ ਸਕਦੇ, ਠੀਕ ਹੈ। ਇਹ ਆਪਣਾ ਸੀ ਇਹ ਸੈਕਿੰਡ ਸੂਟ, ਇਹ ਆਪਣਾ ਸੀ ਫਸਟ, ਇਹ ਆਪਣਾ ਸੀ ਸੈਕਿੰਡ ਸੂਟ। ਹੁਣ ਆ ਜਾਓ ਤੁਸੀਂ ਥਰਡ ਸੂਟ ਤੇ। ਕਲਰ ਤਿੰਨੋਂ ਹੀ ਗਰਮੀਆਂ ਦੇ ਲਏ ਹੋਏ ਆ, ਬਹੁਤ ਜ਼ਿਆਦਾ ਸੋਹਣੇ ਆ ਤੇ ਆਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਵਾ। ਇਹ ਵੀ ਆਪਣੇ ਕਸਟਮਰ ਦਾ ਰੈਡੀ ਹੋ ਰਿਹਾ ਵਾ। ਹਾਂਜੀ, ਤਿੰਨ ਸੌ ਦੇ ਵਿੱਚ ਮਤਲਬ ਇੰਨਾ ਜ਼ਿਆਦਾ ਫਾਈਨ ਸਟੱਫ ਆ ਨਾ, ਤੇ ਮੈਂ ਕਹਿ ਰਹੀ ਹਾਂ ਕਿ ਕੋਈ ਦੇ ਹੀ ਨਹੀਂ ਸਕਦਾ ਤਿੰਨ ਸੌ ਦੇ ਵਿੱਚ। ਮਤਲਬ ਮੈਂ ਗਰੰਟੀ ਲੈਂਦੀ ਹਾਂ ਵੀ ਜੇ ਆਪਾਂ ਕਹਿ ਲਈਏ ਕਿ ਇਹ ਸਟੱਫ ਆਪਾਂ ਨੂੰ ਤਿੰਨ ਸੌ 'ਚ ਕੋਈ ਦੇ ਦੇਵੇ, ਇਸ ਗੱਲ ਦੀ ਵੀ ਗਰੰਟੀ ਹੈ। ਤੇ ਤੁਸੀਂ ਹੁਣ ਖੁਦ ਵੇਖ ਲਓ ਆਹ ਚੀਜ਼ ਕਿ ਸੂਟ ਇੰਨਾ ਸੋਹਣਾ ਹੈ, ਕਾਟਨ ਦਾ ਸੂਟ ਹੈ ਤੇ ਪ੍ਰਿੰਟਿੰਗ ਇੰਨੀ ਸੋਹਣੀ ਹੈ। ਇਹ ਵੀ ਆਪਣੇ ਕਸਟਮਰ ਦਾ ਰੈਡੀ ਹੋ ਰਿਹਾ ਵਾ। ਇਹ ਅਸੀਂ ਡਿਜ਼ਾਈਨਿੰਗ ਕੀਤੀ ਆ, ਹਨਾ, ਥੋੜ੍ਹਾ ਜਿਹਾ ਇਹਦੇ 'ਤੇ ਮਸ਼ੀਨ ਵਰਕ ਕਰਵਾਇਆ ਵਾ। ਉਹ ਤੁਸੀਂ ਇਹਦੇ ਨਾਲ ਅਸੀਂ ਮਤਲਬ ਕਿ ਜਿਹੜਾ ਇਹ ਕਸਟਮਰ ਦਾ ਸੂਟ ਹੈ ਨਾ, ਕੰਟਰਾਸਟ ਨਾਲ ਰੈਡੀ ਹੋ ਰਿਹਾ ਵਾ। ਤੇ ਜੇ ਕਿਸੇ ਭੈ ਜੇ ਕਿਸੇ ਭੈਣ ਨੇ ਇਹ ਸੂਟ ਲੈਣਾ ਹੋਏਗਾ ਤੇ ਅਸੀਂ ਕੰਟਰਾਸਟ ਨਾਲ ਵੀ ਲਾ ਦਾਂਗੇ, ਆਲ ਓਵਰ ਵੀ ਦੇ ਦਾਂਗੇ। ਤੇ ਕੰਟਰਾਸਟ ਉਹਨਾਂ ਦੀ ਚੋਇਸ ਜੋ ਹੋਏਗੀ ਵੀ ਜਿਹੜਾ ਵੀ ਕਲਰ ਉਹ ਕਹਿਣਗੇ ਲਾਓ, ਇਹਦੇ ਨਾਲ ਅਸੀਂ ਮਤਲਬ ਜਿਹੜੇ ਦਿੱਤੇ ਹੋਏ ਆ ਕਲਰ ਉਹ ਅਸੀਂ ਲਾ ਦਾਂਗੇ, ਕਿਉਂਕਿ ਜਿਹੜਾ ਕਸਟਮਰ ਦਾ ਰੈਡੀ ਹੋ ਰਿਹਾ ਉਹ ਵੀ ਕੰਟਰਾਸਟ ਸਲਵਾਰ ਆ ਤੇ ਜਿਹੜੀ ਦੁਪੱਟਾ ਵੀ ਕੰਟਰਾਸਟ ਆ। ਤੇ ਜਿਹੜਾ ਥੋੜ੍ਹਾ ਜਿਹਾ ਮਸ਼ੀਨ ਵਰਕ ਕਰਾਇਆ ਵਾ, ਉਹ ਤੁਸੀਂ ਇੰਸਟਾਗ੍ਰਾਮ 'ਤੇ ਥੋੜ੍ਹੇ ਦਿਨਾਂ ਬਾਅਦ ਦੇਖ ਸਕਦੇ ਹੋ, ਉਹ ਵੀ ਸਾਡਾ ਰੈਡੀ ਹੋ ਰਿਹਾ ਵਾ। ਤੇ ਮਸ਼ੀਨ ਵਰਕ ਕਾਫੀ ਸਾਡੇ ਸੂਟ ਰੈਡੀ ਹੋ ਰਹੇ। ਤੇ ਇਹ ਵਾਲਾ ਸੂਟ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਪ੍ਰਿੰਟਿੰਗ ਇਹਦੀ ਸੋਹਣੀ ਹੈ ਤੇ ਬਹੁਤ ਜ਼ਿਆਦਾ ਡਿਜ਼ਾਈਨ ਸੋਹਣਾ, as colour as it is ਆ ਤੇ ਗੋਲਡਨ ਕਲਰ ਦੀ ਹਾਈਲਾਈਟਿੰਗ ਦਿੱਤੀ ਹੋਈ ਆ ਥੋੜੀ ਥੋੜੀ, ਡਾਰਕ ਗੋਲਡਨ ਨਹੀਂ ਆ ਬਹੁਤ। ਤੁਸੀਂ ਦੇਖਿਆ ਕਿਵੇਂ ਮਤਲਬ ਇਹਦੀ ਜਿਹੜੀ ਪ੍ਰਿੰਟਿੰਗ ਆ ਕਿਵੇਂ ਆ, ਗੋਲਡਨ ਵਾਲਾ ਹਾਈਲਾਈਟਿੰਗ ਹੋ ਰਿਹਾ ਹਲਕਾ ਹਲਕਾ। ਤੇ ਤਿੰਨ ਸੌ ਦਾ ਇਹ ਵੀ ਸੂਟ ਆਪਣਾ ਤੇ ਤਿੰਨ ਸੌ ਦਾ ਵਾ, ਪੰਜ ਮੀਟਰ ਸੂਟ ਹੈ, ਪੂਰਾ ਪੰਜ ਮੀਟਰ, ਠੀਕ ਹੈ। ਆ ਦੇਖ ਲਓ, ਮੈਂ ਤੁਹਾਨੂੰ ਇਹਦਾ ਸਟੱਫ ਚੈੱਕ ਕਰਾ ਦਿੰਨੀ ਆ। ਕਾਟਨ ਦਾ ਸਟੱਫ ਹੈ। ਜੇ ਆਪਾਂ ਕਹਿ ਲਈਏ ਨਾ ਵੀ ਮਿਕਸ ਜਾਂ ਕੁਛ ਆ, ਵੇਖ ਲਓ ਕਾਟਨ ਦਾ ਸਟੱਫ ਹੈ। ਵਿਦਆਊਟ ਇਹ ਆਪਣੇ ਤਿੰਨੋਂ ਸੂਟ ਆ ਜਿਹੜੇ ਵਿਦਆਊਟ ਲਾਈਨਿੰਗ ਹੀ ਬਣਨੇ। ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਦਾ, ਆਪਣੇ ਤਿੰਨੋਂ ਸੂਟ ਵਿਦਆਊਟ ਲਾਈਨਿੰਗ ਹੀ ਬਣਨੇ ਆ। ਤੇ ਹਾਂ, ਉਹ ਮਰਜ਼ੀ ਹੈ ਜਿਨ੍ਹਾਂ ਨੇ ਬਾਈ ਕਰਨੇ ਆ ਵੀ ਲਾਈਨਿੰਗ ਲਵਾਉਣੀ ਨਹੀਂ, ਪਰ ਇਹ ਜਿਹੜੇ ਆ ਗਰਮੀ ਦੇ ਅਕੋਰਡਿੰਗ ਬਿਨਾਂ ਲਾਈਨਿੰਗ ਤੋਂ ਹੀ ਬਣ ਬਣਨਗੇ। ਤੇ ਆਪਣਾ ਜਿਹੜਾ ਇਹ ਸੂਟ ਦੇਖ ਲਓ ਤੁਸੀਂ, ਇਹ ਮੈਂ ਤੁਹਾਨੂੰ ਦਿਖਾਤਾ ਵਾ, ਪਿਓਰ ਕਾਟਨ ਦਾ ਸੂਟ ਹੈ।
ਤੇ ਜਿਹੜੇ ਕਿਸੇ ਭੈਣ ਨੇ ਲੈਣਾ ਹੋਇਆ, ਉਹ ਕੰਟਰਾਸਟ ਵੀ ਕਰ ਸਕਦੇ ਆ। ਹਾਂ, ਤੁਸੀਂ ਸਟੱਫ ਦੇਖ ਲਿਆ, ਕਾਟਨ ਦਾ ਸਟੱਫ ਆ, ਪੰਜ ਮੀਟਰ ਸਟੱਫ ਆ, ਵਿਦਆਊਟ ਲਾਈਨਿੰਗ ਹੀ ਸੂਟ ਇਹ ਰੈਡੀ ਹੋਣਗੇ। ਤੇ ਡਿਜ਼ਾਈਨਿੰਗ ਆਪਾਂ ਤੁਹਾਨੂੰ ਮੈਂ ਹਰ ਵਾਰੀ ਬੋਲਦੀ, ਆਪਾਂ ਕੁਝ ਵੀ ਡਿਜ਼ਾਈਨ ਕਰਵਾ ਸਕਦੇ ਆ। ਤੇ ਇਹ ਮੈਂ ਤੁਹਾਨੂੰ ਸਟੱਫ ਦਿਖਾਤਾ, ਇਹਦਾ ਪ੍ਰਿੰਟ ਦਿਖਾਤਾ, ਬਹੁਤ ਜ਼ਿਆਦਾ ਫਾਈਨ ਕਾਟਨ ਆ। ਸਟੱਫ ਦੀ ਆਪਾਂ ਸੌ ਪਰਸੈਂਟ ਗਰੰਟੀ ਲੈਂਦੇ ਆ, ਕਲਰ ਦੀ ਗਰੰਟੀ ਲੈਂਦੇ ਆ ਵੀ ਇਹ ਕੋਈ ਕਲਰ ਟਾਈ ਮਤਲਬ ਕਿ ਵਾਸ਼ ਤੋਂ ਬਾਅਦ ਇਹਦਾ ਕਲਰ ਨਹੀਂ ਉਤਰੇਗਾ, ਹਨਾ। ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਫਿਰ ਦੁਬਾਰਾ ਦਿਖਾ ਰਹੀ ਹਾਂ, ਕੋਈ ਵੀ ਕੰਟਰਾਸਟ ਕਰਾ ਸਕਦੇ ਹੋ। ਜਿਹੜਾ ਅਸੀਂ ਡਿਜ਼ਾਈਨ ਇਹਦੇ ਨਾਲ ਰੈਡੀ ਕੀਤਾ ਵਾ, ਥੋੜ੍ਹੇ ਦਿਨਾਂ ਬਾਅਦ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ ਤੇ ਦੇਖ ਸਕਦੇ ਹੋ। ਜਿਹੜੇ ਭੈਣ ਭਰਾ ਸਾਡੇ, ਜਿਹੜੀਆਂ ਭੈਣਾਂ ਸਾਡੇ ਨਾਲ ਇੰਸਟਾਗ੍ਰਾਮ ਤੇ ਜੁੜੀਆਂ ਹੋਈਆਂ ਵਾ, ਉਹਨਾਂ ਮੇਰੇ ਬੁਟੀਕ ਪੇਜ ਤੇ, ਤੇ ਉਹ ਉੱਥੇ ਜਾ ਕੇ ਇਹਦਾ ਜਿਹੜਾ ਹੈਗੀ ਲੁੱਕ ਦੇਖ ਸਕਦੇ ਆ, ਠੀਕ ਹੈ। ਤੇ ਆਪਣਾ ਕਾਟਨ ਦਾ ਸੂਟ ਹੈ, ਪੰਜ ਮੀਟਰ ਸਟੱਫ ਆ, ਤਿੰਨ ਸੌ ਦਾ ਸਟੱਫ ਆ। ਦਿੱਤੇ ਗਏ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ ਜੇ ਕਿਸੇ ਭੈਣ ਨੇ ਲੈਣਾ ਹੋਇਆ। ਸਾਡਾ ਨੰਬਰ ਮੈਂਸ਼ਨ ਹੋ ਰੱਖਿਆ ਵਾ, ਤੁਸੀਂ ਮਤਲਬ ਕਿ ਆਰਡਰ ਕਰ ਸਕਦੇ ਹੋ। ਔਰ ਮੈਂ ਪਹਿਲਾਂ ਹੀ ਕਲੀਅਰ ਕਰਤਾ, ਜਿਹੜੀ ਇਹਨਾਂ ਦੀ ਸ਼ਿਪਿੰਗ ਆ ਉਹ ਤੁਹਾਨੂੰ ਦੇਣੀ ਪਏਗੀ, ਹੰਡਰਡ ਰੁਪੀਸ, ਫਿਫਟੀ ਰੁਪੀਸ, ਜਿੰਨਾ ਵੀ ਲੱਗਦਾ ਹੋਇਆ ਏਰੀਆ ਦੇ ਹਿਸਾਬ ਨਾਲ, ਕਿਉਂਕਿ ਜਿਹੜੇ ਅਸੀਂ ਪਹਿਲਾਂ ਕੋਰੀਅਰ ਕਰਾਏ ਆ, ਹਨਾ, ਤੇ ਜਿਵੇਂ ਦੋ ਸੂਟ ਤਾਂ ਲੋਕਲ ਹੀ ਕਰਾਏ ਸੀਗੇ, ਇੱਕ ਸੂਟ ਅਸੀਂ ਥੋੜ੍ਹਾ ਜਿਹਾ ਆਪਣਾ ਦੂਰ ਕਰਵਾਇਆ ਸੀਗਾ, ਜਿਵੇਂ ਦਿੱਲੀ ਤੋਂ ਅੱਗੇ ਕਰਵਾਇਆ ਸੀਗਾ। ਤੇ ਉਹਨਾਂ ਭੈਣ ਦਾ ਮੈਂ thank you ਕਹਿਣਾ ਚਾਹੂੰਗੀ ਜਿਨ੍ਹਾਂ ਨੇ, ਦੀਦੀ ਹੋਰਾਂ ਨੇ ਮਥੁਰਾ ਤੋਂ ਮੈਨੂੰ ਇਹ ਸੂਟ ਦਾ, ਜਿਹੜੇ ਸਾਡੇ ਪਹਿਲਾਂ ਇੱਕ ਸੂਟ ਸੀਗਾ, ਮੈਂ ਲਾਸਟ ਜੀ ਮੈਂ ਆਪਣੇ ਮਥੁਰਾ ਵਾਲੇ ਜਿਹੜੇ ਦੀਦੀ ਆ, ਮੇਰੇ ਕਸਟਮਰ ਜੁੜੇ ਆ ਮੈਨੂੰ YouTube ਤੋਂ, ਤੇ ਉਹਨਾਂ ਦਾ ਮੈਂ thank you ਕਹਿਣਾ ਚਾਹੂੰਗੀ ਕਿ ਉਹਨਾਂ ਨੇ ਮੇਰੇ ਕੋਲੋਂ ਸੂਟ ਮੰਗਵਾਇਆ ਤੇ ਉਹਨਾਂ ਨੂੰ ਬਹੁਤ ਪਸੰਦ ਆਇਆ। ਤੇ thank you so ਮੱਚ ਦੀ। ਤੇ ਤੁਸੀਂ ਮੇ ਇਹਨਾਂ ਸੂਟਾਂ 'ਚ ਵੀ ਕੁਛ ਵੀ ਪਸੰਦ ਕਰ ਸਕਦੇ ਹੋ। ਤੇ ਉਹਨਾਂ ਦੇ ਵੀ ਅੱਗੇ ਸਿਸਟਰਸ ਵਗੈਰਾ ਹੈਗੀਆਂ ਨੇ, ਉਹ ਕਹਿੰਦੇ ਸੀ ਅਸੀਂ ਉਹਨਾਂ ਨੂੰ ਵੀ ਤੁਹਾਡੇ ਪੇ YouTube ਬਾਰੇ ਦੱਸਿਆ ਹੈ, ਬੁਟੀਕ ਬਾਰੇ ਦੱਸਿਆ, ਤੇ ਬਹੁਤ ਸੋਹਣੇ ਸੂਟ ਹੁੰਦੇ ਆ, ਕਿਉਂਕਿ ਉੱਧਰਲੇ ਲੋਕ ਥੋੜ੍ਹਾ ਘੱਟ ਸੂਟ ਵੇਅਰ ਕਰਦੇ ਆ, ਸਾੜੀਜ਼ ਵਗੈਰਾ ਜ਼ਿਆਦਾ ਵੇਅਰ ਕਰਦੇ ਆ। ਪਰ ਉਹ ਦੀਦੀ ਕਹਿੰਦੇ ਮੈਂ ਸੂਟ ਵੇਅਰ ਜ਼ਿਆਦਾ ਕਰਦੀ ਹਾਂ, ਤੇ ਉਹਨਾਂ ਨੂੰ ਪੰਜਾਬ ਸਾਈਡ ਦੇ ਸੂਟ ਜ਼ਿਆਦਾ ਪਸੰਦ ਆਉਂਦੇ ਆ, ਤਾਂ ਕਰਕੇ ਦੀਦੀ ਨੇ ਸਾਡੇ ਕੋਲ ਔਡਰ ਕੀਤਾ। ਤੇ ਜਿਹੜੇ ਵੀ ਦਿੱਲੀ ਤੋਂ ਪਰ ਪਰਲੀ ਸਾਈਡ ਦੇ ਕੋਈ ਵੀ ਸਾਡੇ ਸਿਟੀਜ਼ ਦੇ, ਦਿੱਲੀ ਤੋਂ ਅੱਗੇ ਵਾਲੀ ਸਿਟੀਜ਼ ਦੇ ਕੋਈ ਵੀ ਭੈਣਾਂ ਸਾਡੇ ਵੀਡੀਓਜ਼ ਦੇਖ ਰਹੀਆਂ ਵਾ, ਤੇ ਉਹ ਵੀ ਔਡਰ ਕਰ ਸਕਦੀਆਂ ਵਾ। ਤੇ ਮੈਂ ਜਿੱਦਾਂ ਕਿ ਪਹਿਲਾਂ ਦੱਸ ਰਹੀ ਸੀ, ਸ਼ਿਪਿੰਗ ਮਤਲਬ ਕਿ ਜੇ ਦੇਣੀ ਪਏਗੀ ਤੁਹਾਨੂੰ, ਕਿਉਂਕਿ ਜਿਹੜੇ ਹੈਵੀ ਸੂਟ ਹੁੰਦੇ ਚਲੋ ਉਹਦੇ ਵਿੱਚ ਤਾਂ ਆਪਾਂ ਸ਼ਿਪਿੰਗ ਕਰ ਦਿੰਦੇ ਹਾਂ, ਕਿਉਂਕਿ ਉਹ ਉਹ ਪਹਿਲਾਂ ਹੀ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ। ਹੁਣ ਇਹ ਤਾਂ ਤਿੰਨ ਸੌ ਦਾ ਸੂਟ ਆ, ਮੈਂ ਪਹਿਲਾਂ ਹੀ ਕਹਿ ਕੇ ਹਟੀ ਹਾਂ, ਇਸ ਕਰਕੇ ਸ਼ਿਪਿੰਗ ਇਹਦੀ ਦੇਣੀ ਪਏਗੀ। ਤੇ ਬਾਕੀ ਆਪਣਾ ਤਿੰਨ ਸੌ ਦਾ ਇਹ ਸੂਟ ਹੈ, ਠੀਕ ਹੈ। ਇੱਕ ਆਪਣਾ ਆ ਰਿਹਾ ਪ੍ਰਿੰਟ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਫਸਟ ਮਤਲਬ ਕਿ, ਤੇ ਇੱਕ ਆਪਣਾ ਆਹ ਵਾਲਾ ਪ੍ਰਿੰਟ ਆ। ਤੇ ਇਹ ਵਾਲੇ ਇਹ ਵਾਲਾ ਜਿਹੜਾ ਸੂਟ ਆ, ਇਹ ਆਲ ਓਵਰ ਹੀ ਸੋਹਣਾ ਲੱਗਣਾ ਵਾ, ਇਹਦੇ ਨਾਲ ਕੰਟਰਾਸਟ ਨਹੀਂ ਹੋ ਹੋਏਗਾ। ਕੰਟਰਾਸਟ ਉਹ ਤਾਂ ਮਰਜ਼ੀ ਹੈ ਕਰਨਾ ਇਹਨੇ, ਪਰ ਇਹ ਆਲ ਓਵਰ ਹੀ ਸੂਟ ਬਹੁਤ ਸੋਹਣਾ ਲੱਗੇਗਾ ਲੈਸ ਦੀ ਲੈਸ ਵਗੈਰਾ ਦੀ ਡਿਜ਼ਾਈਨਿੰਗ ਦੇ ਕੇ। ਤਾਂ ਕਰਕੇ ਮੈਂ ਜਿਹੜਾ ਆਪਣਾ ਕੰਟਰਾਸਟ ਹੋ ਸਕਦਾ ਆਪਾਂ ਉਹਦੇ ਬਾਰੇ ਹੀ ਦੱਸਦੇ ਆ ਵੀ ਆਹ ਚੀਜ਼ ਤੁਸੀਂ ਕੰਟਰਾਸਟ ਕਰ ਲਓ।
ਤੇ ਇਹ ਇਹ ਜ਼ਿਆਦਾ ਨਹੀਂ ਸੋਹਣਾ ਲੱਗੇਗਾ ਕੰਟਰਾਸਟ ਕਰਕੇ, ਤਾਂ ਕਰਕੇ ਅਸੀਂ ਕਿਹਾ ਇਹ ਆਲ ਓਵਰ ਹੀ ਸੂਟ ਸੋਹਣਾ ਲੱਗੇਗਾ। ਤੇ ਤੁਸੀਂ ਇਹਦਾ ਵੀ ਕੋਟ ਸੈੱਟ ਵੀ ਬਣਾ ਸਕਦੇ ਹੋ, ਠੀਕ ਹੈ। ਕੋਈ ਵੀ ਭੈਣ ਨੇ ਅਗਰ ਆਰਡਰ ਕਰਨਾ ਹੋਇਆ, ਕੋਟ ਸੈੱਟ ਬਣਾ ਸਕਦੇ ਆ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਤਾਂ ਹਰ ਇੱਕ ਸਟੱਫ ਦੇ ਆਪਾਂ ਸਾਡੀ ਮਰਜ਼ੀ ਹੁੰਦੀ ਹੈ ਵੀ ਆਪਾਂ ਉਹ ਕੋਟ ਸੈੱਟ ਬਣਾਉਣੇ ਕਿ ਸੂਟ ਬਣਾਉਣੇ ਆ। ਤੇ ਇਹ ਵਾਲਾ ਆਪਣਾ ਇਹਦੇ ਨਾਲ ਤੁਸੀਂ ਮਤਲਬ ਕਿ ਆਲ ਓਵਰ ਦਾ ਜਿਹੜਾ ਆਪਾਂ ਕੋਟ ਸੈੱਟ ਬਣਾਇਆ, ਆਲ ਓਵਰ ਹੀ ਸੋਹਣਾ ਕੋਟ ਸੈੱਟ ਲੱਗ ਰਿਹਾ। ਕੰਟਰਾਸਟ ਇਹਦੇ ਨਾਲ ਸੋਹਣਾ ਲੱਗ ਵੀ ਰਿਹਾ, ਪਰ ਜਿਹੜਾ ਇਹਦੇ 'ਤੇ ਅਸੀਂ ਡਿਜ਼ਾਈਨਿੰਗ ਕੀਤੀ ਹੈ ਲੈਸ ਦੇ ਨਾਲ, ਉਹ ਕੋਟ ਸੈੱਟ 'ਤੇ ਹੀ ਸੋਹਣੀ ਲੱਗ ਰਹੀ ਹੈ। ਉਹ ਤੁਸੀਂ ਬਸ ਦੋ ਚਾਰ ਦਿਨਾਂ ਬਾਅਦ ਮੇਰੇ ਇੰਸਟਾਗ੍ਰਾਮ ਪੇਜ 'ਤੇ ਦੇਖ ਸਕਦੇ ਹੋ। ਇਹ ਸੀ ਅੱਜ ਦੇ ਆਪਣੇ ਤਿੰਨ ਸੂਟ। ਮੈਂ ਤਿੰਨ ਹੀ ਸੂਟ ਦਿਖਾਏ ਆ, ਮੈਂ ਤਾਂ ਕਰਕੇ ਤਿੰਨ ਸੂਟ ਦਿਖਾਏ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਹਾਂਜੀ, ਇਹ ਸੀ ਆਪਣੇ ਅੱਜ ਦੇ ਤਿੰਨ ਸੂਟ ਤੇ ਕਿਸੇ ਵੀ ਭੈਣ ਨੇ ਆਰਡਰ ਕਰਨਾ ਹੋਇਆ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਫਿਰ ਦੁਬਾਰਾ ਦੱਸ ਦਿੰਦੀ ਹਾਂ, ਸਵਾ ਤਿੰਨ ਮੀਟਰ ਦਾ ਸੂਟ ਹੈ, ਪਰ ਇਹਦਾ ਅਰਜ ਜਿਹੜਾ ਉਹ ਵੱਡਾ ਵਾ, ਤਾਂ ਕਰਕੇ ਖੁੱਲ੍ਹਾ ਡੁੱਲਾ ਸੂਟ ਬਣ ਜਾਏਗਾ। ਇਹ ਵਾਲਾ ਸੂਟ ਆਪਣਾ ਪੰਜ ਮੀਟਰ ਦਾ ਸੂਟ ਹੈ, ਠੀਕ ਹੈ। ਮਤਲਬ ਕਿ ਜਿੱਦਾਂ ਪੰਜ ਮੀਟਰ ਨੋਰਮਲ ਆਪਾਂ ਸੂਟ ਖਰੀਦਦੇ, ਇਹ ਉਵੇਂ ਇਹ ਵਾਲਾ ਸੂਟ ਵੀ ਆਪਣਾ ਪੰਜ ਮੀਟਰ ਦਾ ਸੂਟ ਹੈ। ਤਿੰਨੋਂ ਸਟੱਫ ਕਾਟਨ ਦੇ ਨੇ, ਗਰੰਟੀ ਆਪਾਂ ਤਿੰਨੋਂ ਸਟੱਫ ਦੀ ਲੈਂਦੇ ਹਾਂ, ਕਾਟਨ ਦੇ ਆ। ਤੇ ਪ੍ਰਿੰਟਿੰਗ ਮੈਂ ਤੁਹਾਨੂੰ ਸ਼ੋਅ ਕਰਵਾਤੀ ਹੈ, ਤਿੰਨਾਂ ਦੀ ਪ੍ਰਿੰਟਿੰਗ ਸ਼ੋਅ ਕਰਾਤੀ। ਜਿਸ ਵੀ ਕਿਸੇ ਭੈਣ ਨੇ ਆਰਡਰ ਕਰਨਾ ਹੋਇਆ ਕਰ ਸਕਦੇ ਹੋ, ਤੇ ਸਾਡੇ ਕੋਲੋਂ ਸਟਿਚ ਕਰਾਉਣਾ ਹੋਇਆ ਸਾਡੇ ਕੋਲੋਂ ਸਟਿਚ ਕਰਾ ਸਕਦੇ ਹੋ, ਕਿਉਂਕਿ ਕਈ ਭੈਣਾਂ YouTube ਤੋਂ ਮੈਨੂੰ ਆਰਡਰ ਕਰ ਰਹੇ ਜੋ ਮੇਰੇ WhatsApp 'ਤੇ, ਉਹ ਮੇਰੇ ਮੇਰੇ ਕੋਲੋਂ ਸਟਿਚਿੰਗ ਵੀ ਕਰਵਾ ਰਹੀਆਂ ਵਾ। ਤਾਂ ਤਾਂ ਕਰਕੇ ਇੱਕ ਇੱਕ ਵਾਰੀ ਸਟਿਚਿੰਗ ਕਰਾ ਕੇ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਹਾਂ, ਇਹ ਸਟਿਚਿੰਗ ਆਪਾਂ ਨੂੰ ਪਰਫੈਕਟ ਆ। ਮੈਂ ਫੋਰਸ ਨਹੀਂ ਕਰਦੀ ਵੀ ਸਾਡੇ ਕੋਲੋਂ ਹੀ ਸਟਿਚ ਕਰਵਾਓ, ਬਸ ਇਹ ਆ ਕਿ ਚਲੋ ਜਿੱਦਾਂ ਕਸਟਮਰ ਦੀ ਮਰਜ਼ੀ ਹੁੰਦੀ ਆ, ਉਹ ਇੱਕ ਵਾਰੀ ਸਾਡੇ ਕੋਲੋਂ ਸਟਿਚ ਕਰਵਾ ਕੇ ਦੇਖ ਰਹੇ ਨੇ, ਉਹਨਾਂ ਨੂੰ ਪਸੰਦ ਆ ਰਹੇ ਆ, ਤਾਂ ਕਰਕੇ ਮੈਂ ਕਹਿ ਰਹੀ ਹਾਂ ਵੀ ਜੇ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਾਉਣਾ, ਮੋਸਟ welcome, ਅਸੀਂ ਸਟਿਚਿੰਗ ਕਰਕੇ ਦੇਵਾਂਗੇ। ਤੇ ਜਿਹੜਾ ਆਪਣਾ ਕੀ ਆਹ ਤਿੰਨੋਂ ਸੂਟ ਆ, ਤੁਸੀਂ ਉਵੇਂ ਵੀ ਲੈ ਸਕਦੇ ਹੋ, ਅਨਸਟਿਚ ਲੈ ਸਕਦੇ ਹੋ ਤੇ ਅਨਸਟਿਚ ਅਸੀਂ ਭੇਜ ਦਾਂਗੇ। ਜਿਹੜੀਆਂ ਭੈਣਾਂ ਨੇ ਆਰਡਰ ਕਰਨੇ ਹੋਏ, ਦਿੱਤੇ ਨੰਬਰ 'ਤੇ ਮੈਨੂੰ ਆਰਡਰ ਕਰ ਦਿਓ। ਤੇ ਫਿਰ ਦੁਬਾਰਾ ਤੋਂ ਆਪਾਂ ਕਵਾਂਗੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਿਹੜੇ ਵੀ ਭੈਣ ਭੈਣਾਂ, ਮੇਰੇ ਭਰਾ ਵੀ ਵੀਡੀਓ ਦੇਖ ਰਹੇ ਨੇ ਤੇ ਮੇਰੀਆਂ ਭੈਣਾਂ ਵੀ ਵੀਡੀਓਜ਼ ਦੇਖ ਰਹੀਆਂ ਵਾ, ਉਹਨਾਂ ਸਾਰਿਆਂ ਦਾ thank you. ਤੇ ਮੈਂ ਫਿਰ ਦੁਬਾਰਾ ਆਪਾਂ ਬਸ ਦੋ ਚਾਰ ਦਿਨਾਂ ਨੂੰ ਮੇਰਾ ਮਸ਼ੀਨ ਵਰਕ ਸੂਟ ਰੈਡੀ ਹੋ ਗਿਆ ਤੇ ਉਹ ਆਪਾਂ ਲੈ ਕੇ ਆਵਾਂਗੇ। ਤੇ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾ ਦਿਓ ਮੇਰੇ ਚੈਨਲ ਨੂੰ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀ ਵੀਡੀਓਜ਼ ਦੇਖ ਰਹੇ ਆ, ਤੇ ਜੇ ਆਰਡਰ ਕਰਨੇ ਹੋਏ ਮੇਰੇ ਦਿੱਤੇ ਨੰਬਰ 'ਤੇ ਆਰਡਰ ਕਰ ਦਿਓ। Thank you so much, ਸਤਿ ਸ਼੍ਰੀ ਅਕਾਲ।